ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ ਵਾਈਬ੍ਰੈਂਟ ਪੰਜਾਬ N X T Amritsar ਦੇ ਡਿਸਟ੍ਰੀਬਿਊਟਰ ਜਗਦੀਪ ਸਿੰਘ ਉਰਫ ਲਵਲੀ ਅਤੇ ਵਿਨੇ ਕੁਮਾਰ ਦੇ ਸਾਥੀ ਸ਼ਰੇਆਮ ਫਾਸਟਵੇ ਕੇਬਲ ਅਤੇ ਨੈਟ ਪਲੱਸ ਬ੍ਰੌਡਬੈਂਡ ਦੀਆਂ ਤਾਰਾਂ ਕੱਟ ਕੇ ਚੋਰੀ ਕਰ ਰਹੇ ਹਨ। ਦੱਸਣਯੋਗ ਹੈ ਕਿ ਫਾਸਟਵੇ ਕੇਬਲ ਅਤੇ ਨੈਟ ਪਲੱਸ ਵੱਲੋਂ ਵਿਨੇ ਕੁਮਾਰ ਖਿਲਾਫ ਪਹਿਲਾਂ ਵੀ ਤਿੰਨ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਉਹ ਆਜ਼ਾਦ ਘੁੰਮ ਰਹੇ ਹਨ ਅਤੇ ਪੁਲਿਸ ਪ੍ਰਸ਼ਾਸਨ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ, ਜੋ ਕਿ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਕਰਦੇ ਹਨ। ਤੇ ਸਗੋਂ ਇਸ ਦੇ ਉਲਟ ਫਾਸਟਵੇ ਕੇਬਲ ਦੇ ਮਾਲਕ ਸਰਦਾਰ ਸਰਬਜੀਤ ਸਿੰਘ ਰਾਜੂ ਦੇ ਬੇਟੇ ਸਰਦਾਰ ਸੁਖਅਮਰਿਤ ਸਿੰਘ ਉੱਪਰ ਨਾਜਾਇਜ਼ ਮਾਮਲਾ ਦਰਜ ਕੀਤਾ ਗਿਆ, ਜਿਸ ਤਹਿਤ ਕੇਬਲ ਆਪਰੇਟਰਾਂ ਵੱਲੋਂ ਕਚਹਿਰੀ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਧਰਨੇ ਦੇ ਵਿੱਚ ਸਮਾਜ ਸੇਵਕ ਮਨਦੀਪ ਸਿੰਘ ਮੰਨਾ ਵੀ ਪਹੁੰਚੇ, ਜਿਨ੍ਹਾਂ ਸਰਕਾਰ ਉੱਪਰ ਤਿੱਖੇ ਸਵਾਲ ਚੁੱਕੇ। ਡੀਐਸਪੀ ਸੁਖਪਾਲ ਸਿੰਘ ਨੇ ਆਖਿਆ ਕਿ ਜਲਦ ਤੋਂ ਜਲਦ ਸਾਰੀ ਜਾਂਚ ਕਰਨ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਵੱਡੀ ਗਿਣਤੀ ਵਿੱਚ ਕੇਬਲ ਆਪਰੇਟਰ ਮੌਜੂਦ ਸਨ।
ਉਹਦੀਆਂ ਵੀਡੀਓਜ਼ ਦਿੱਤੀਆਂ ਗਈਆਂ, ਠੀਕ ਆ, ਉਹਦੀ ਫੁਟੇਜ ਦਿੱਤੀ ਗਈ। ਹਾਈ ਕੋਰਟ ਨੇ ਉਹ ਫੁਟੇਜ ਵੇਖਦੇ ਹੋਏ ਉਹਨਾਂ ਦੀ ਬੇਲ ਰਿਜੈਕਟ ਕਰ ਦਿੱਤੀ। ਸਿਰਫ ਉਹ ਦਬਾਅ ਬਣਾਉਣ ਲਈ ਵੀ ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਦਬਾਅ ਨਾ ਬਣਾਉਣ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ।
ਔਰ ਜਿਹਦੇ
ਉਹ ਮੇਰਾ ਭਰਾ ਹੈ ਛੋਟਾ, ਉਹ ਬੱਚਾ ਹੈ ਆਪਣਾ ਭਾਜੀ, ਮਤਲਬ ਉਹਨੂੰ ਤੁਸੀਂ ਵੇਖ ਕੇ ਨਹੀਂ ਕਹਿ ਸਕਦੇ ਜ਼ਿੰਦਗੀ 'ਚ ਕੋਈ ਕ੍ਰਾਈਮ ਕਰ ਸਕਦਾ।
ਜੋ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਆਏਗਾ, ਜਿਹੜਾ ਜੋ ਗਲਤ ਪਰਚਾ ਦਰਜ ਹੋ ਗਿਆ ਤੇ ਉਹਦਾ ਜੋ ਇਨਵੈਸਟੀਗੇਸ਼ਨ ਦੀ ਸੱਚਾਈ
ਪੰਜਾਹ ਬੰਦਿਆਂ ਦੇ ਮੂੰਹ 'ਚ ਰੋਟੀ, ਹਰ ਮਹੀਨੇ 'ਚ ਦਸ ਬੰਦਿਆਂ ਦੇ ਮੂੰਹ 'ਚ ਰੋਜੀ ਰੋਟੀ ਪਾਉਂਦਾ ਔਰ ਕਿਸੇ ਦੀ ਉਹ ਰੋਟੀ ਖੋਹ ਹੀ ਨਹੀਂ ਸਕਦਾ ਜੇ ਬੰਦੇ ਦੇ ਪਰਚੇ
ਕੋਈ ਨਹੀਂ, ਆਪਾਂ ਦੇ ਦਿੰਦੇ ਹਾਂ ਜੀ, ਇਹ ਜਾ ਕੇ ਪਹੁੰਚਾ ਦਿੰਦੇ ਤੁਹਾਡਾ ਸਾਰਾ।
ਇਹ ਦੂਸਰੀ ਕੇਬਲ ਜਿਹੜੀ ਆਈ ਹੈ ਨਾ, ਥੋੜੀ ਜਿਹੀ ਕੇਬਲ ਹੈ, ਉਹ ਸਾਡੀਆਂ ਤਾਰਾਂ ਵੱਢਦੇ ਆ, ਚੱਲ ਜਾਂਦੇ ਆ, ਸਾਡੇ ਬੰਦਿਆਂ ਦੇ ਪਰਚੇ ਹੋ ਜਾਂਦੇ ਆ। ਪੁਲਿਸ ਨਜਾਇਜ਼ ਕਰਦੀ ਪਈ, ਪੁਲਿਸ ਸੁਣਵਾਈ ਕੋਈ ਨਹੀਂ ਕਰਦੀ ਪਈ, ਬਸ ਜਦ ਕਿ ਉਹਨਾਂ ਦੇ ਹੱਕ 'ਚ ਤੁਰੀ ਜਾਣ ਦੀ ਪੁਲਿਸ, ਸਰਕਾਰ ਵੀ ਉਹਨਾਂ ਨਾਲ ਹੈ। ਅਸੀਂ ਚਾਹੁੰਦੇ ਹਾਂ ਕਿ ਨਜਾਇਜ਼ ਪਰਚੇ ਕੈਂਸਲ ਹੋਣ, ਜਿਹੜਾ ਬੰਦਾ ਕਸੂਰ ਕਰਦਾ ਉਹਨੂੰ ਫੜੋ। ਜੇ ਕੰਮ ਕਰਨਾ ਤਾਂ ਕਰੋ, ਹੈਲਦੀ ਕਰੋ ਸਾਡੇ ਨਾਲ ਕੰਮ, ਸਾਨੂੰ ਕੋਈ ਨਾ ਨਹੀਂ ਗੀ। ਦੇਖੋ, ਜਦ ਤੱਕ ਨਹੀਂ ਮੰਨਣਗੇ ਅਸੀਂ ਕਰਾਂਗੇ ਪ੍ਰਦਰਸ਼ਨ। ਅਜੇ ਇੰਨਾ ਕੋਈ, ਬਾਕੀ ਵੱਡਾ ਵੀ ਕਰਾਂਗੇ, ਜਿੱਥੇ ਜਿੱਥੇ ਜਾਮ ਕਰਨਾ ਪਏ ਕਰਾਂਗੇ ਜਾਮ, ਅਸੀਂ ਅਸੀਂ ਨਹੀਂ ਪਿੱਛੇ ਹਟਾਂਗੇ।
ਅਸੀਂ ਇਹ ਧਰਨਾ ਅੱਜ ਸਰਕਾਰ ਦੇ ਖਿਲਾਫ ਦੇ ਰਹੇ ਹਾਂ, ਜਿਹੜਾ ਸਰਕਾਰ ਵੱਲੋਂ ਜਿਹੜੀ ਆ ਸਾਡੇ ਨਾਲ ਜ਼ਿਆਦਤੀਆਂ ਹੋ ਰਹੀਆਂ ਸਾਡੇ ਉੱਪਰ, ਸਾਡੀ ਕੰਪਨੀ ਦੇ, ਸਾਡੇ ਡਿਸਟ੍ਰੀਬਿਊਟਰਾਂ ਦੇ ਉੱਪਰ, ਆਪਰੇਟਰਾਂ ਦੇ ਉੱਪਰ ਤੇ ਕਰਮਚਾਰੀਆਂ ਦੇ ਉੱਪਰ ਜਿਹੜੇ ਝੂਠੇ ਪਰਚੇ ਕੀਤੇ ਜਾ ਰਹੇ ਹੈ। ਤੇ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਵੀਡੀਓ ਦੇ ਰਹੇ ਹਾਂ ਕਟਿੰਗ ਦੀਆਂ, ਜਿਹੜੇ ਵਾਈਬ੍ਰੈਂਟ ਪੰਜਾਬ ਦੇ ਮੁਲਾਜ਼ਮ ਕਰ ਰਹੇ ਆ, ਉਹਨਾਂ ਦੇ ਕਰਮਚਾਰੀ ਕਰ ਰਹੇ ਆ, ਉਹਨਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਹੈ। ਸਰਾਸਰ ਧੱਕਾ ਹੋ ਰਿਹਾ ਸਾਡੇ ਨਾਲ। ਇਹ ਸਾਰਾ ਕੁਝ ਸਰਕਾਰ ਦੀ ਸ਼ਹਿ ਦੇ ਉੱਪਰ ਪੰਜਾਬ ਵਾਈਬ੍ਰੈਂਟ ਪੰਜਾਬ ਅੰਮ੍ਰਿਤਸਰ ਦੇ ਵੱਲੋਂ, ਡਿਸਟ੍ਰੀਬਿਊਟਰ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਸਰਕਾਰ ਦੇ ਅੱਗੇ ਮੰਗ ਰੱਖਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੀ ਜਨਤਾ ਨੂੰ ਇੱਕ ਸੱਚੀ ਸੁੱਚੀ ਤੇ ਕੇਬਲ ਦਿਖਾ ਸਕੀਏ ਤੇ ਸਾਡੀ ਸਰਵਿਸਿਜ਼ ਵਧੀਆ ਦੇ ਸਕੀਏ। ਅੱਜ ਦੀ ਡੇਟ ਦੇ ਵਿੱਚ ਸਰਕਾਰ ਸਾਡੇ ਨਾਲ ਬਿਲਕੁਲ ਹੀ ਸਰਾਸਰ ਧੱਕਾ ਕਰ ਰਹੀ ਹੈ, ਜਿਹੜਾ ਕਿ ਅਸੀਂ ਸਹਾਂਗੇ ਨਹੀਂ। ਇਹੋ ਜਿਹੇ ਰੋਜ਼ ਧਰਨੇ ਲੱਗਣਗੇ ਜੇ ਸਰਕਾਰ ਸਾਡੀ ਗੱਲਾਂ ਨਹੀਂ ਮੰਨੇਗੀ ਤੇ।
ਚਾਹੀਦੀ ਆ। ਔਰ ਮੈਂ ਇਹ ਗੱਲ ਪ੍ਰਸ਼ਾਸਨ ਨੂੰ ਜ਼ੋਰ ਦੇ ਕੇ ਆਨਾ, ਕੋਈ ਤੁਸੀਂ ਅਸੀਂ ਹੈਲਦੀ ਕੰਪੀਟੀਸ਼ਨ ਕਰਨਾ ਚਾਹੁੰਦੇ ਆ। ਅਸੀਂ ਨਹੀਂ ਆਂਦੇ ਪੰਜਾਹ ਕੰਪਨੀਆਂ ਆਉਣ, ਜੀ ਆਇਆਂ ਨੂੰ ਆਉਣ, ਆਉਂਦੀਆਂ ਨੇ, ਗਾੜੀ ਵੀ ਆਉਣਗੀਆਂ, ਪਰ ਹੈਲਦੀ ਕੰਪੀਟੀਸ਼ਨ ਕਰਨ, ਜਾ ਕੇ ਕਿਸੇ ਨਾਲ ਧੱਕਾ ਝੂਠੇ ਪਰਚੇ ਕਰਾ ਕੇ ਕਿਸੇ ਨੂੰ ਧੱਕਿਆ ਨਾ ਜਾਵੇ, ਨਾ ਉਹਨਾਂ ਨੂੰ ਦਬਾਇਆ ਜਾਵੇ। ਹੈਲਦੀ ਕੰਪੀਟੀਸ਼ਨ ਪੰਜਾਹ ਆਏ, ਪੰਜਾਹ ਹੋਰ ਆਉਣਗੇ, ਅਸੀਂ ਕਰਨ ਨੂੰ ਤਿਆਰ ਹਾਂ। ਸੱਠ ਸੱਠ ਸਾਲ ਸਾਡੀ ਉਮਰ ਹੋ ਗਈ ਇਸੇ ਕਾਰੋਬਾਰਾਂ 'ਚ। ਤਿੰਨ ਸੌ ਕੇਬਲ ਆਪਰੇਟਰ, ਹਰ ਆਪਰੇਟਰ ਕੋਲ ਚਾਰ ਪੰਜ ਬੰਦੇ ਮਕੈਨਿਕ, ਫਿਰ ਅਸੀਂ ਜਿੱਥੋਂ ਸਮਾਨ ਲੈਂਦੇ ਆ ਉਹਨਾਂ ਦੇ ਬੰਦੇ, ਹਜ਼ਾਰਾਂ ਬੰਦਿਆਂ ਦੀ ਰੋਜੀ ਰੋਟੀ ਇਸ ਕੰਮ ਦੇ ਉੱਤੇ ਚੱਲਦੀ ਪਈ ਆ, ਹਜ਼ਾਰਾਂ ਬੰਦਿਆਂ ਦੀ। ਕੇਬਲ ਆਪਰੇਟਰਾਂ ਦੇ ਪਰਿਵਾਰ ਆ ਜਿਹੜੇ ਸਾਡੇ ਕੋਲ ਮਕੈਨਿਕ ਟੈਕਨੀਕਲ ਆ, ਉਹਨਾਂ ਦੇ ਪਰਿਵਾਰ ਆ ਜਿਹੜੇ ਫਾਸਟਵੇ ਦੇ ਉੱਤੇ ਟੈਕਨੀਕਲ ਆ, ਉਹਨਾਂ ਦੇ ਪਰਿਵਾਰ। ਹਰ ਇੱਕ ਆਪਰੇਟਰ ਦੇ ਮਗਰ ਦਸ ਦਸ ਪੰਜ ਪੰਜ ਜੀ ਆ, ਦੋ ਭਾਈਵਾਲ ਆ, ਪੰਜ ਇੱਕ ਦੇ ਨਾਲ ਆ, ਪੰਜ ਇੱਕ ਦੇ ਨਾਲ, ਦਸ ਦਸ ਜੀ ਆ ਜਿਹੜੇ ਇਸ ਕਿੱਤੇ ਤੋਂ ਪੜ੍ਹ ਰਹੇ ਹੈਗੇ ਆ। ਸੀਪੀ ਸਾਹਿਬ ਸਾਡੀ ਇਹ ਉੱਤੇ ਕਾਰਵਾਈ ਨਹੀਂ ਰੋਕਦੇ, ਅਸੀਂ ਇਹਨੂੰ ਪੰਜਾਬ ਸਰਕਾਰ ਦੇ ਪੰਜਾਬ ਲੈਵਲ ਉੱਤੇ ਸਾਰੀਆਂ ਐਸੋਸੀਏਸ਼ਨਾਂ ਇਕੱਠੀਆਂ ਹੋ ਕੇ ਫਿਰ ਸੀਪੀ ਸਾਹਿਬ ਦਾ ਵੀ ਘਿਰਾਓ ਕਰਾਂਗੇ ਔਰ ਇਹ ਤੋਂ ਗਾਂਹ ਜਿਹੜੀ ਮੁਹਿੰਮ ਹੋਰ ਤੇਜ਼ ਕੀਤੀ ਜਾਏਗੀ।
ਬਾਨਵੇਂ ਦਾ ਕੇਬਲ ਆਪਰੇਟਰ ਆ, ਐਸੋਸੀਏਸ਼ਨ ਦੇ ਨਾਲ ਜੁੜਿਆ ਦਾ ਵਾਂ। ਕਾਫੀ ਟਾਈਮ ਤੋਂ ਬੜੀ ਅੱਛੀ ਕੇਬਲ ਚੱਲਦੀ ਪਈ ਆ। ਕੋਈ ਕਿਸੇ ਕੇਬਲ ਆਪਰੇਟਰ ਨੂੰ ਜਾਂ ਉਹਨਾਂ ਘਰ ਦੇ ਮੈਂਬਰ ਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਲ ਡੇਢ ਸਾਲ ਤੋਂ ਕੋਈ ਨਵੀਂ ਕੇਬਲ ਜਿਹੜੀ ਵੀ ਆਈ ਹੈ, ਉਹ ਆ ਕੇ ਤਾਰਾਂ ਦੀ ਕਟਿੰਗ ਕਰਕੇ ਸਾਡਾ ਵਪਾਰ ਨੂੰ ਖਰਾਬ ਕਰਦੀ ਪਈ ਹੈ। ਅਸੀਂ ਨਹੀਂ ਕਹਿੰਦੇ ਕਿ ਦੂਜਾ ਵਪਾਰ ਨਾ ਕਰੇ, ਕਰੇ, ਹੈਲਦੀ ਕਰੇ, ਆਪਣਾ ਵੀ ਦਿਖਾਵੇ, ਜਿਹਨੂੰ ਚੰਗਾ ਲੱਗੇਗਾ ਉਹਨੂੰ ਲੈ ਜਾਏਗਾ। ਤਾਰਾਂ ਕੱਟਣ ਦਾ ਕੋਈ ਮਕਸਦ ਨਹੀਂ ਹੈ। ਪੁੱਠੇ ਸਿੱਧੇ ਪਰਚੇ ਕੀਤੇ ਜਾਂਦੇ ਆ, ਜਿਹੜਾ ਬੰਦਾ ਹੁੰਦਾ ਵੀ ਨਹੀਂ ਉਹਦੇ ਨਾਲ ਵੀ ਪਰਚੇ ਕਰ ਦਿੰਦੇ ਆ। ਆਪਣੇ ਬੰਦਿਆਂ ਕੋਲ ਕਟਾ ਕੇ ਪਰਚੇ ਦੂਜੀ ਪਾਰਟੀ ਦੇ ਕਰ ਦਿੰਦੇ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜੇ ਕੋਈ ਜਾਇਜ਼ ਨਜਾਇਜ਼ ਕਰਦਾ, ਜੇ ਕੋਈ ਜਾਇਜ਼ ਕਰਦਾ ਤਾਂ ਉਹਨੂੰ ਪਕੜੋ, ਲੇਕਿਨ ਜਿਹੜਾ ਬੰਦਾ ਕੋਈ ਇੱਥੇ ਹੀ ਨਹੀਂ ਹੈ, ਕੋਈ ਚੰਡੀਗੜ੍ਹ ਆ, ਕੋਈ ਦਿੱਲੀ ਆ, ਕੋਈ ਕਿਤੇ ਬੈਠਾ, ਉਹਦੇ ਨਾਲ ਪਰਚੇ ਕੱਟ ਦਿਓ, ਇਹ ਗਲਤ ਹੈ।
ਤਾਰਾਂ ਵੱਢ ਵੱਢ ਜਾਂਦੇ ਆ ਰੋਜ਼ ਹੀ। ਸਾਰਾ ਪੰਜਾਬ ਇੱਧਰ ਅੰਮ੍ਰਿਤਸਰ ਦਾ ਨੈਟ ਬੰਦ ਹੋ ਜਾਂਦਾ, ਆਹ ਪਰੇਸ਼ਾਨੀ ਹੁੰਦੀ ਜੋ। ਧਰਨੇ ਬੜੇ ਦੇ ਕੇ ਵੇਲੇ ਆ, ਸਰਕਾਰ ਵੀ ਨਹੀਂ ਸੁਣਦੀ, ਮੁਲਾਜ਼ਮ ਵੀ ਨਹੀਂ ਸੁਣਦੇ।
ਕਸਟਮਰ ਇੰਨੇ ਕੁ ਪਰੇਸ਼ਾਨ ਹੋ ਰਿਹਾ ਜੀ, ਕਸਟਮਰ ਟੁੱਟ ਰਹੇ ਆ ਸਾਡੇ, ਇਹਦੇ ਇਹੋ ਦੁੱਖੋਂ ਟੁੱਟ ਰਹੇ ਆ ਵੀ ਇਹ ਰੋਜ਼ ਹੀ ਬੰਦ ਹੋਈ ਜਾਂਦਾ, ਰੋਜ਼ ਹੀ ਬੰਦ ਹੋਈ ਜਾਂਦਾ ਵਾ। ਰੋਜ਼ਗਾਰ ਵੀ ਖੋਹ ਰਹੀ ਆ ਸਾਡੀ ਤੇ ਰੋਜੀ ਰੋਟੀ ਨੂੰ ਲੱਤ ਮਾਰੀ ਜਾਂਦੀ ਆ ਜੀ ਸਿੱਧੀ ਦੀ ਸਿੱਧੀ। ਆ ਕੋਈ ਮੁੰਡਾ ਪੁੱਛ ਲਓ, ਸਾਰੇ ਇੰਨੇ ਇੰਨੇ ਦੂਰੋਂ ਪਿੰਡਾਂ 'ਚੋਂ ਆਉਂਦੇ ਜੇ ਮੁੰਡੇ, ਠੀਕ ਆ ਜੀ। ਅਗਰ ਪਿੰਡਾਂ 'ਚ ਕੰਮ ਹੋਵੇ ਤੇ ਇਹਨਾਂ ਨੂੰ ਕੀ ਲੋੜ ਪਈ ਨਹੀਂ ਅੰਮ੍ਰਿਤਸਰ ਆਉਣ 'ਚ? ਇਸ ਕਰਕੇ ਸੋ ਸਾਡੀ ਇਹੀ ਰਿਕੁਐਸਟ ਆ ਜੀ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਜਿਹੜੀ ਨਵੀਂ ਕੇਬਲ ਆਈ ਐਨ ਐਕਸ ਟੀ, ਇਹ ਧੱਕੇਸ਼ਾਹੀ ਕਰਦੀ ਪਈ ਹੈ, ਤਾਰਾਂ ਵੱਢਦੀ ਵੀ ਹੈ, ਇਹ ਸਾਡਾ ਕਾਰੋਬਾਰ ਖੋਹਣ ਨੂੰ ਫਿਰਦੀ ਵੀ ਹੈ। ਮੈਂ ਕਿਹਾ ਜੀ ਘੱਟ ਤੋਂ ਘੱਟ ਪੰਜ ਸੌ ਆਪਰੇਟਰ ਹੈਗੇ ਨੇ, ਉਹਨਾਂ ਨਾਲ ਪੰਜ ਪੰਜ ਬੰਦੇ ਜੁੜੇ ਨੇ ਨਾਲ, ਜਿਨ੍ਹਾਂ ਨਾਲ ਧੱਕਾ ਹੋ ਰਿਹਾ ਆ। ਸਾਨੂੰ ਘੱਟ ਤੋਂ ਘੱਟ ਪੱਚੀ ਸਾਲ ਹੋ ਗਏ ਨੇ ਕੰਮ ਕਰਦੇ ਆ। ਸਰਕਾਰ ਰਲੀ ਹੋਈ ਹੈ ਐਨ ਐਕਸ ਟੀ ਵਾਲੇ ਨਾਲ। ਹੁਣ ਕਹਿਣ ਦਾ ਮਤਲਬ ਹੈ ਕਿ ਹੁਣ ਸਾਰੇ ਆਪਰੇਟਰ ਇਕੱਠੇ ਹੋ ਕੇ ਜੋ ਸਾਡੇ ਪ੍ਰਧਾਨ ਜੀ ਫੈਸਲਾ ਕਰਨਗੇ, ਆਪਾਂ ਉਸੇ ਹੀ ਉਹਨਾਂ ਦੇ ਪੂਰਨੇ ਤੇ ਚੱਲਾਂਗੇ ਆਪਾਂ।
ਕਾਰੋਬਾਰ ਦੇ ਜਿਹੜੇ ਵੱਡੇ ਬੰਦੇ ਉਹ ਹੁੰਦੇ ਬਾਹਰ ਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਤੇ ਉਹਨਾਂ ਦੇ ਪਰਚਾ ਨਜਾਇਜ਼ ਹੀ ਪਰਚਾ ਹੋ ਜਾਂਦਾ। ਇਹ ਕੰਮ ਬਿਲਕੁਲ ਬੰਦ ਹੋਣਾ ਚਾਹੀਦਾ, ਕਿਉਂਕਿ ਆਪ ਆਵਾਜ਼ ਹੋ ਰਿਹਾ, ਪ੍ਰੋਗਰਾਮ ਦੇਖਣ ਤੋਂ ਬੈਠੇ ਹੁੰਦੇ ਆ, ਕੇਬਲ ਬੰਦ ਹੋ ਜਾਂਦੀ ਹੈ, ਨੁਕਸਾਨ ਹੋ ਜਾਂਦਾ ਹੈ ਤੇ ਸਾਨੂੰ ਪੇਮੈਂਟਾਂ ਇਕੱਠੀਆਂ ਕਰਨ ਦੇ ਵੀ ਮੁਸ਼ਕਲ ਆਉਂਦੀ ਹੈ। ਇਸ ਕਰਕੇ ਕਿ ਇਸ ਕੰਮ ਨੂੰ ਸਖਤੀ ਨਾਲ ਹੱਥ ਪਾਇਆ ਜਾਵੇ।
ਤੁਹਾਡਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੋ ਸਕਦਾ, ਉਹਨੂੰ ਹੈਲਦੀ ਕੰਪੀਟੀਸ਼ਨ ਕੀਤਾ ਜਾਵੇ। ਉਹਦੇ ਵਿੱਚ ਤੁਸੀਂ ਬੱਚਿਆਂ ਦੇ ਉੱਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿੱਤੇ, ਜਿਹੜੇ ਕੇਬਲ ਦੇ ਮਾਲਕ ਨੇ ਉਹਨਾਂ ਦੇ ਬੱਚਿਆਂ ਦੇ ਉੱਤੇ। ਪਿੱਛੇ ਜੇ ਵੀ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀਗਾ, ਉਹਦੇ ਵਿੱਚ ਉਹਦੇ ਹੱਥ 'ਚ ਗੰਡਾਸੀ ਵਿਖਾ ਦਿੱਤੀ ਗਈ, ਜਦ ਕਿ ਉਹ ਮੇਰੇ ਨਾਲ ਕਿਸੇ ਸੇਵਾ ਦੇ ਉੱਤੇ ਗਿਆ ਸੀਗਾ। ਉਸ ਤੋਂ ਬਾਅਦ ਕੱਲ ਪਰਸੋਂ ਫੇਰ ਸੁੱਖ ਅੰਮ੍ਰਿਤ ਤੇ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਕਹਿ ਦਿੱਤਾ ਗਿਆ ਕਿ ਇਹਦੇ ਕਹਿਣ ਦੇ ਉੱਤੇ ਕੇਬਲ ਦੀਆਂ ਤਾਰਾਂ ਕੱਟੀਆਂ ਗਈਆਂ ਨੇ। ਉਸ ਸਬੰਧ ਦੇ ਵਿੱਚ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ ਸੀਗਾ, ਮੈਂ ਉਹਨਾਂ ਨਾਲ ਫੋਨ ਤੇ ਵੀ ਗੱਲ ਕੀਤੀ। ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਮਿਸ਼ਨਰ ਸਾਹਿਬ ਨੂੰ ਵੀ ਤੁਹਾਡੀ ਇਮਾਨਦਾਰੀ ਦੀ, ਮੇਰਾ ਖਿਆਲ ਹੈ ਮੇਰੇ ਵਰਗੇ ਕਈ ਬੰਦੇ ਸਹੁੰ ਖਾਂਦੇ ਨੇ ਕਿ ਤੁਸੀਂ ਇਮਾਨਦਾਰ ਹੋ, ਤੁਹਾਡਾ ਪਿਛੋਕੜ ਦੱਸਦਾ ਹੈ ਕਿ ਤੁਸੀਂ ਪੈਸੇ ਦੇ ਦਬਾਅ 'ਚ ਜਾਂ ਪੈਸੇ ਦੇ ਲਾਲਚ 'ਚ ਜ਼ਿੰਦਗੀ 'ਚ ਕੋਈ ਕੰਮ ਨਹੀਂ ਕੀਤਾ। ਪਰ ਮੈਂ ਇੱਕ ਆਸ ਤੁਹਾਡੇ ਕੋਲੋਂ ਅੱਜ ਤੁਹਾਨੂੰ ਬੋਲ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਕਮ ਸੇ ਕਮ ਸਾਨੂੰ ਇਹੋ ਜਿਹੇ ਬਣਾਓ ਕਿ ਤੁਹਾਡੇ ਕੰਮਾਂ ਦੀ ਵੀ ਸਹੁੰ ਖਾਧੀ ਜਾਵੇ ਕਿ ਕਮਿਸ਼ਨਰ ਸਾਹਿਬ ਨੇ ਕੋਈ ਗਲਤ ਕੰਮ ਨਹੀਂ ਕੀਤਾ ਸਰ ਰਣਜੀਤ ਸਿੰਘ ਢਿੱਲੋਂ ਨੇ। ਸੋ ਇਹ ਪਰਚਾ ਜਿਹੜਾ ਸਰਾਸਰ ਜਿਹੜਾ ਝੂਠਾ ਬਿਲਕੁਲ ਦਰਜ ਕੀਤਾ ਗਿਆ ਔਰ ਇਸ ਤਰੀਕੇ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਲੋਕਾਂ ਦੇ ਉੱਤੇ ਤੁਸੀਂ ਕਿਸੇ ਦਾ ਭਵਿੱਖ ਕਿਸ ਤਰ੍ਹਾਂ ਕਾਲਾ ਕਰ ਸਕਦੇ ਹੋ ਉਹਦੇ ਉੱਤੇ ਕਾਲੇ ਅੱਖਰਾਂ ਨਾਲ ਪਰਚੇ ਦਰਜ ਕਰਕੇ? ਸੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਬੇਹੱਦ ਘਟੀਆ। ਔਰ ਜਿਸ ਕਿਸੇ ਤੇ ਵੀ ਇਹੋ ਜਿਹੀ ਕਾਰਵਾਈ ਹੁੰਦੀ ਆ, ਮੈਂ ਅੱਗੇ ਵੀ ਜਿੱਥੇ ਕਿਤੇ ਪੰਜਾਬ 'ਚ ਜਾ ਕੇ ਆਵਾਜ਼ ਬੁਲੰਦ ਕਰਦਾ, ਜਿੱਥੇ ਕਿਤੇ ਵੀ ਲੋੜ ਹੈ, ਜੇ ਕਿਸੇ ਨਾਲ ਧੱਕੇਸ਼ਾਹੀ ਉਹਦੇ ਵਿੱਚ ਕੀ ਉਹ ਕਰਦਾ ਰਿਹਾ, ਕੀ ਉਹ ਨਹੀਂ ਕਰਦਾ ਰਿਹਾ, ਮੈਂ ਹਮੇਸ਼ਾ ਉਸ ਬੰਦੇ ਦੇ ਨਾਲ ਖੜਾ ਵਾਂ ਔਰ ਨਾਲ ਖੜਾ ਰਹੂੰਗਾ।
ਮੈਨੂੰ ਜੀ ਮੈਨੂੰ ਇਹਦੇ ਸਿਰਫ ਅਜੇ ਮੈਂ ਮੈਮੋਰੈਂਡਮ ਲਿਆ ਵਾ, ਜੋ ਇਹਨਾਂ ਨੇ ਦੱਸਿਆ ਵਾ ਸਾਨੂੰ। ਜਾਂਚ ਤਾਂ ਜਿਹੜੀ ਹੈ ਉਹ ਜਿਹੜੇ ਜਿੱਥੇ ਰਜਿਸਟਰਡ ਹੈ ਕੇਸ, ਉਹ ਕੰਸਰਨਡ ਐਸਐਚਓ, ਕੰਸਰਨਡ ਡੀਐਸਪੀ ਉਹ ਕਰਨਗੇ ਪੂਰਾ। ਔਰ ਇਹ ਮੈਂ ਸ਼ੋਰਿਟੀ ਦਿੰਦਾ ਮੈਂ ਤੁਹਾਨੂੰ ਕਿ ਜਿਹੜੀ ਜਾਂਚ ਹੈ ਉਹ ਆਲਰੇਡੀ ਹੀ ਮਤਲਬ ਫੇਅਰ ਤਰੀਕੇ ਨਾਲ ਹੀ ਚੱਲਦੀ ਹੋਏਗੀ। ਜੇ ਕੋਈ ਉਹਦੇ 'ਚ ਦੇਣਗੇ ਸਬੂਤ ਆਪਣੇ ਬੇਗੁਨਾਹੀ ਦੇ, ਜਾਂ ਮੈਨੂੰ ਨਹੀਂ ਪਤਾ ਵੀ ਇਹ ਅਕਿਊਜ਼ਡ ਵੱਲੋਂ ਨੇ ਕਿ ਕੰਪਲੇਨੈਂਟ ਵੱਲੋਂ ਨੇ, ਕਿਹਦੇ ਵੱਲੋਂ ਨੇ, ਠੀਕ ਹੈ ਜੀ। ਜੋ ਜਾਇਜ਼ ਹੋਏਗਾ, ਜੋ ਸਹੀ ਹੋਏਗਾ ਕਾਨੂੰਨ ਮੁਤਾਬਕ, ਉਹੀ ਹੋਏਗਾ ਜੀ। ਤੁਹਾਨੂੰ ਦੱਸ ਦਈਏ, ਸਾਡੇ ਅਕੋਰਡਿੰਗ ਟੂ ਲਾ ਜੇ ਕੋਈ ਸਾਡੇ ਕੋਲ ਕੋਗਨੀਜ਼ੇਬਲ ਅਫੈਂਸ, ਜਿਹੜਾ ਕਾਬਲ ਦਸਤਅੰਦਾਜ਼ੀ ਪੁਲਿਸ ਕੋਈ ਜੁਰਮ ਦੀ ਪ੍ਰਾਈਮਾ ਫੇਸੀਆ ਕੋਈ ਇਤਲਾਹ ਆਂਦੀ ਹੈ ਤੇ ਪੁਲਿਸ ਦਾ ਫਰਜ਼ ਬਣਦਾ ਹੈ ਉਹਨੂੰ ਪਰਚਾ ਦਰਜ ਕਰਕੇ ਉਹਦੀ ਤਫਤੀਸ਼ ਕਰੇ। ਪਰਚਾ ਦਰਜ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਪਰਚਾ ਦਰਜ ਹੋ ਗਿਆ ਤੇ ਦੋਸ਼ੀ ਜਿਹੜਾ ਸਾਬਤ ਹੋ ਗਿਆ, ਠੀਕ ਹੈ ਜੀ। ਉਹ ਸਿਰਫ ਪਰਚਾ ਦਰਜ ਹੋਇਆ ਵਾ, ਉਹਦਾ ਅੱਗੇ ਉਹਦੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗੇਗਾ ਵੀ ਸੱਚਾਈ ਕੀ ਹੈ, ਫੈਕਟਸ ਕੀ ਹੈ। ਉਹ ਫੈਕਟਸ ਦੇ ਬੇਸ ਤੇ ਜੇ ਗਲਤ ਹੋਏਗਾ ਤਾਂ ਪਰਚਾ ਕੈਂਸਲ ਹੋ ਜਾਏਗਾ ਜਾਂ ਜੋ ਸੱਚਾਈ ਹੋਏਗੀ ਉਹਦੀ ਉਹ ਸਾਹਮਣੇ ਆ ਜਾਏਗੀ। ਦੇਖੋ ਜੀ, ਇਹਦੇ ਬਾਰੇ ਜਿਹੜਾ ਹੈਗਾ ਵਾ ਇਹ ਮੈਟਰ ਜਿਹੜਾ ਸੀਪੀ ਸਾਹਿਬ ਦੇ ਧਿਆਨ 'ਚ ਲਿਆਤਾ ਜਾਏਗਾ ਔਰ ਅਰਲੀਐਸਟ ਇਹ ਸਾਰਾ ਜਿਹੜਾ ਹੋ ਜਾਏਗਾ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ।
ਪੁਲਿਸ।